ਤੋ ਇੰਡੀਆ ਸਾਡਾ ਹੈ ਤੇ ਨਿਸ਼ਾਨ ਸਾਹਿਬ ਸਾਡਾ ਧਰਮ ਦੇ ਚਿੰਨ੍ਹ ਹੈਗਾ ਤੇ ਸਾਨੂੰ ਕੌਨਫੀਡੈਂਸ ਹੀ ਨਿਸ਼ਾਨ ਸਾਹਿਬ ਨਾਲ ਅਰਦਾਸ ਤੋਂ ਬਾਅਦ ਜੈਕਾਰੇ ਨਾਲ ਆਉਂਦਾ ਤੇ ਉਹ ਅਸੀਂ ਸਾਰਾ ਗੁਜਾਇਆ ਤੇ ਗੋਰਿਆਂ ਨੇ ਵੀ ਜੈਕਾਰੇ ਛੱਡੇ। ਜਦੋਂ ਜਾਂਦਾ ਹੈ ਬੰਦਾ ਤੇ ਉਹਦੇ ਪਿੱਛੇ ਖਰਚਾ ਵੀ ਲੱਗਦਾ।
ਹਾਂ ਜੀ, ਬਿਲਕੁਲ।
ਦੇਖੋ, ਸਰਕਾਰਾਂ ਵੱਲੋਂ ਤਾਂ ਸਾਨੂੰ ਅੱਜ ਤੱਕ ਹੈਲਪ ਹੋਈ ਨਹੀਂ।
ਕੋਈ
ਸਰਕਾਰਾਂ ਵੱਲੋਂ ਅਗਰ ਹੈਲਪ ਕਰਨ ਲੱਗ ਜਾਣ, ਫਿਰ ਤਾਂ ਹਰ ਪਿੰਡ ਦੇ ਵਿੱਚੋਂ ਪਲੇਅਰ ਤਿਆਰ ਹੋ ਜੇ।
ਪੁੱਤ ਨੂੰ ਖਿਡਾਉਣ ਗਏ ਸੀ ਪਰ ਆਪ ਵੀ ਚੈਂਪੀਅਨਸ਼ਿਪ ਜਿੱਤ ਕੇ ਆਏ ਨੇ। ਜਿੱਥੇ ਦੇਸ਼ ਦਾ ਝੰਡਾ ਲਹਿਰਾਇਆ, ਉੱਥੇ ਸਾਡੇ ਨਿਸ਼ਾਨ ਸਾਹਿਬ ਨੂੰ ਵੀ ਉੱਥੇ ਝੁਲਾ ਕੇ ਆਏ ਨੇ। ਇਸ ਵਾਰ ਤਾਂ ਤੁਸੀਂ ਕਮਾਲ ਹੀ ਕਰ ਦਿੱਤੀ, ਕਿਉਂਕਿ ਜਿੱਥੇ ਨਿਸ਼ਾਨ ਸਾਹਿਬ ਨਹੀਂ ਝੁਲਾਇਆ ਜਾ ਸਕਦਾ, ਤੁਸੀਂ ਉੱਥੇ ਵੀ ਝੁਲਾਇਆ।
ਮੇਰਾ ਮੁਕਾਬਲਾ ਉੱਥੋਂ ਦੇ ਕੋਚਾਂ ਨਾਲ ਹੋਇਆ। ਕੋਚ ਉਹ ਹੁੰਦੇ ਆ ਜਿਹੜੇ ਬੱਚਿਆਂ ਨੂੰ ਤਿਆਰ ਕਰਦੇ ਆ, ਉਹਨਾਂ ਨੂੰ ਪੂਰਾ ਐਕਸਪੀਰੀਅੰਸ ਹੁੰਦਾ।
ਜੀ ਬਿਲਕੁਲ।
ਛਰ ਛਰ ਕਰਕੇ ਡਾਂਗ ਜਦੋਂ ਘੁੰਮੀ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਗੱਤਕਾ ਸਿੱਖ ਮਾਰਸ਼ਲ ਆਰਟ ਮੇਰੀ ਗੇਮ ਦੇ ਵਿੱਚ ਗੋਲਡ ਮੈਡਲ ਲਿੱਤਾ।
ਗਿਆਰਾਂ ਬੱਚੇ ਗੁਰਸਿੱਖ ਲੈ ਕੇ ਗਏ ਨੇ ਤੇ ਸਾਰੇ ਗੁਰਸਿੱਖ ਬੱਚਿਆਂ ਨੇ ਹੀ ਉੱਥੇ ਜਿਹੜੀ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਦਿਖਾਇਆ, ਆਪਣਾ ਨਿਸ਼ਾਨ ਸਾਹਿਬ ਝੁਲਾਇਆ।
ਮੇਰੇ ਚਾਰ ਤੋਂ ਪੰਜ ਫਾਈਟਾਂ ਹੋਈਆਂ, ਜਿਹਦੇ ਵਿੱਚ ਸਲੋਵਾਕੀਆ, ਹੰਗਰੀ, ਕਜ਼ਾਕਿਸਤਾਨ ਸਾਰੇ ਪਲੇਅਰਾਂ ਨਾਲ ਫਾਈਟਾਂ ਹੋਈਆਂ ਤੇ ਉਹ ਜਿੱਤ ਕੇ ਮੈਂ ਗੋਲਡ ਮੈਡਲ ਲਿੱਤਾ ਐਮ ਐਮ ਏ ਫਾਈਟ ਦੇ ਵਿੱਚ। ਸਭ ਤੋਂ ਵੱਡਾ thank ਮੇਰਾ ਫਾਦਰ ਸਾਹਿਬ ਨੂੰ ਹੈ ਬਈ ਉਹਨਾਂ ਨੇ ਮੈਨੂੰ ਇੰਨਾ ਟ੍ਰੇਨ ਕੀਤਾ ਤਾਂ ਕਿ ਮੈਂ ਹੁਣ ਵਰਲਡ ਵਰਲਡ ਲੈਵਲ ਤੇ ਜਾ ਕੇ ਇੰਡੀਆ ਦਾ ਤਿਰੰਗਾ ਵੀ ਤੇ ਨਿਸ਼ਾਨ ਸਾਹਿਬ ਨੂੰ ਵੀ ਨਾਲ ਰੱਖਿਆ ਤੇ ਉੱਥੇ ਜਾ ਕੇ ਲਹਿਰਾਇਆ।
ਹਾਂ ਬਿਲਕੁਲ। ਤੁਸੀਂ ਜਾ ਰਹੇ ਹੋ ਤੇ ਏਅਰਲਾਈਨ ਵਾਲੇ ਵੀ ਤੁਹਾਡਾ ਬਰਥਡੇ ਮਨਾ ਰਹੇ ਨੇ, ਇਹ ਕਿਵੇਂ ਵਾਕਿਆ ਹੋਇਆ?
ਹਾਂਜੀ ਹਾਂਜੀ ਉਹ ਵੀ ਵਾਹਿਗੁਰੂ ਜੀ ਦੀ ਕਿਰਪਾ। ਮੈਂ ਤਾਂ ਏਅਰਲਾਈਨ ਸੁੱਤਾ ਹੋਇਆ ਸੀ, ਜਦੋਂ ਰਾਤ ਨੂੰ ਲੇਟ ਹੋ ਗਏ, ਜਿੱਦਾਂ ਖਾਣਾ ਖੁਣਾ ਖਾ ਕੇ ਅਸੀਂ ਸੋ ਗਏ, ਮੈਨੂੰ ਕੈਪਟਨ ਆਇਆ ਉਹ ਅੰਦਰੋਂ ਏਅਰ ਫੋਰਸ ਦਾ ਜੋ ਮੇਨ ਹੈੱਡ ਹੁੰਦਾ, ਕਹਿੰਦੇ ਜੀ ਹੋਰ ਸਰਦਾਰ ਜੀ ਬੜੇ ਗਲਤ ਬੰਦੇ ਹੋ ਆਪ।
ਹਾਂ
ਮੈਂ ਕਿਹਾ क्या हो गया जी? ਕਹਿੰਦਾ आपका बर्थडे और आप सफ़र कर रहे हो, ये कैसे हो सकता? ਕਹਿੰਦੇ नहीं, ऐसे तो नहीं सकता, हम आपका बर्थडे मनाएंगे। ਤੋ ਉਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ, ਉਹਨੇ ਕੇਕ ਪਹਿਲਾਂ ਹੀ ਤਿਆਰ ਕਰ ਲਿਆ ਸੀ, ਤਾਂ ਸਰਟੀਫਿਕੇਟ ਦਿੱਤਾ ਤੇ ਉਹ ਮੈਂ ਦਿਲੋਂ ਧੰਨਵਾਦ ਕਰਨਾ ਏਅਰ ਇੰਡੀਆ ਦਾ, ਜਿਹੜਾ ਇੰਨਾ ਪਿਆਰ ਇੱਕ ਦਿੱਤਾ ਤੇ ਬਹੁਤ ਇਹ ਲਾਈਫ ਟਾਈਮ ਯਾਦ ਰਹੇਗਾ ਕਿ।
ਇੱਕ ਸੁਨੇਹਾ ਚੈਨਲ ਤੇ ਤੁਹਾਡਾ ਸਵਾਗਤ ਹੈ ਦਰਸ਼ਕੋ, ਤੇ ਅੱਜ ਅਸੀਂ ਫੇਰ ਅਮਨਦੀਪ ਸਿੰਘ ਸਟੀਲਮੈਨ ਕੋਲ ਪਹੁੰਚੇ ਹੋਏ ਹਾਂ, ਕਿਉਂਕਿ ਇਹ ਨਾਂ ਦੇ ਸਟੀਲਮੈਨ ਨਹੀਂ, ਇਹਨਾਂ ਦੇ ਕੰਮ ਵੀ ਸਟੀਲਮੈਨ ਵਰਗੇ ਨੇ। ਹਾਲ ਹੀ ਯੂਰਪ ਦੇ ਵਿੱਚ ਇਹ ਐਮ ਐਮ ਏ ਫਾਈਟਿੰਗ ਦੇ ਵਿੱਚ ਚੈਂਪੀਅਨਸ਼ਿਪ, ਕੋਂਬੋ ਚੈਂਪੀਅਨਸ਼ਿਪ ਖੇਡਣ ਗਏ ਸੀ, ਜੋ ਕਿ ਵਰਲਡ ਲੈਵਲ ਤੇ ਸੀ, ਪਰ ਪੁੱਤ ਨੂੰ ਖਿਡਾਉਣ ਗਏ ਸੀ, ਪਰ ਆਪ ਵੀ ਚੈਂਪੀਅਨਸ਼ਿਪ ਜਿੱਤ ਕੇ ਆਏ ਨੇ, ਆਪ ਵੀ ਚੈਂਪੀਅਨ ਬਣ ਕੇ ਆਏ ਨੇ। ਬਹੁਤ ਨਾਮ ਰੋਸ਼ਨ ਕੀਤਾ ਦੇਸ਼ ਦਾ ਇਹਨਾਂ ਨੇ। ਜਿੱਥੇ ਦੇਸ਼ ਦਾ ਝੰਡਾ ਲਹਿਰਾਇਆ, ਉੱਥੇ ਸਾਡੇ ਨਿਸ਼ਾਨ ਸਾਹਿਬ ਨੂੰ ਵੀ ਉੱਥੇ ਝੁਲਾ ਕੇ ਆਏ ਨੇ। ਗੱਲਬਾਤ ਵੀ ਕਰਾਂਗੇ, ਕਿਉਂਕਿ ਸਮੇਂ-ਸਮੇਂ ਤੇ ਬੱਚਿਆਂ ਨੂੰ ਵੀ ਟ੍ਰੇਨ ਕਰਦੇ ਨੇ ਤੇ ਬੱਚਿਆਂ ਦੇ ਨਾਲ ਆਪ ਵੀ ਖੇਡ ਆਉਂਦੇ ਨੇ। ਇਹ ਵੀ ਬਹੁਤ ਵੱਡੀ ਗੱਲ ਆ, ਪਿਓ ਪੁੱਤ ਦੀ ਜੋੜੀ ਚੈਂਪੀਅਨ ਬਣ ਕੇ ਆਏ ਨੇ। ਤੁਸੀਂ ਦੇਖ ਸਕਦੇ ਹੋ ਗਲਾਂ ਦੇ ਵਿੱਚ ਮੈਡਲ ਆ, ਭਾਜੀ ਨੇ ਦੋ ਮੈਡਲ ਜਿੱਤੇ ਨੇ ਤੇ ਇਹਨਾਂ ਦੇ ਬੇਟੇ ਨੇ ਇੱਕ ਮੈਡਲ ਜਿੱਤ ਕੇ ਲਿਆਂਦਾ। ਸੋ ਬੱਚੇ ਨੇ ਤਾਂ ਸੁਪਨਾ ਪੂਰਾ ਕਰਨਾ ਸੀ, ਪਰ ਆਪਣਾ ਸੁਪਨਾ ਨਾਲ ਨਾਲ ਪੂਰਾ ਕੀਤਾ ਜਾ ਰਿਹਾ ਹੈ। ਤੇ ਅਸੀਂ ਬਹੁਤ ਕੁਝ ਭਾਜੀ ਦੇਖਿਆ। ਸਭ ਤੋਂ ਪਹਿਲਾਂ ਤਾਂ ਇੱਕ ਸੁਨੇਹਾ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਵੀ ਧੰਨਵਾਦ ਜੋ ਤੁਸੀਂ ਸਾਡੀ ਹਰ ਨਿਊਜ਼ ਨੂੰ ਵਰਲਡ ਲੈਵਲ ਤੇ ਦਿਖਾਉਂਦੇ ਹੋ।
ਅਮਨਦੀਪ ਸਿੰਘ ਜੀ, ਇਸ ਵਾਰ ਤਾਂ ਤੁਸੀਂ ਕਮਾਲ ਹੀ ਕਰ ਦਿੱਤੀ, ਕਿਉਂਕਿ ਜਿੱਥੇ ਨਿਸ਼ਾਨ ਸਾਹਿਬ ਨਹੀਂ ਝੁਲਾਇਆ ਜਾ ਸਕਦਾ, ਤੁਸੀਂ ਉੱਥੇ ਵੀ ਝੁਲਾਇਆ, ਕਿਉਂਕਿ ਦੇਸ਼ ਦਾ ਝੰਡਾ ਲੈ ਕੇ ਗਏ ਤੁਸੀਂ, ਦੋ ਚੀਜ਼ਾਂ ਲੈ ਕੇ ਗਏ, ਦੇਸ਼ ਦਾ ਝੰਡਾ ਵੀ ਝੁਲਾਇਆ ਤੇ ਨਾਲ ਨਿਸ਼ਾਨ ਸਾਹਿਬ ਵੀ। ਪਰ ਜਦੋਂ ਜਾਂਦੇ ਜਾਂਦੇ ਏਅਰਲਾਈਨ ਦੇ ਵਿੱਚ ਤੁਹਾਡਾ ਬਰਥਡੇ ਵੀ ਮਨਾਇਆ ਜਾਂਦਾ, ਕਿਵੇਂ ਦਾ ਰਿਹਾ ਤੁਹਾਡਾ ਸਫ਼ਰ, ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ।
ਹਾਂਜੀ, ਬਹੁਤ ਵਧੀਆ ਹੈਗਾ। ਮੇਰੇ ਨਾਲ ਮੇਰੇ ਦਸ ਸਟੂਡੈਂਟ ਦੀ ਟੀਮ ਗਈ ਸੀ ਸਟੀਲਮੈਨ ਅਕੈਡਮੀ ਤੋਂ, ਮੇਰੇ ਸਟੂਡੈਂਟ ਹੈ। ਮੈਂ ਇੱਥੇ ਆਲ ਗੇਮ ਸਿਖਾਉਣਾ, ਤੁਹਾਨੂੰ ਪਤਾ ਹੀ ਹੈ।
ਜੀ
ਤੋ ਜਦੋਂ ਅਸੀਂ ਆਪਣਾ ਤਿਰੰਗਾ ਲੈ ਕੇ ਗਏ, ਇੰਡੀਆ ਦਾ ਨਿਸ਼ਾਨ ਸਾਹਿਬ ਲੈ ਕੇ, ਇੰਡੀਆ ਦਾ ਨਿਸ਼ਾਨ ਲੈ ਕੇ ਗਏ, ਅਸੀਂ ਆਪਣਾ ਝੰਡਾ ਲੈ ਕੇ ਗਏ ਤੇ ਨਾਲ ਅਸੀਂ ਆਪਣਾ ਨਿਸ਼ਾਨ ਸਾਹਿਬ, ਸਿੱਖੀ ਦਾ ਨਿਸ਼ਾਨ ਸਾਹਿਬ ਖੰਡਾ ਜ਼ਰੂਰ ਨਾਲ ਰੱਖਦੇ ਹਾਂ, ਕਿਉਂਕਿ ਇੰਡੀਆ ਤੋਂ ਅਸੀਂ ਹੈਗੇ ਹਾਂ, ਇੰਡੀਆ ਵੀ ਸਾਡਾ ਹੈ, ਹਨਾ ਜੀ?
ਜੀ ਹਾਂ,
ਸਾਡਾ ਇੰਡੀਆ, ਸਾਡਾ ਆਪਣਾ ਇੰਡੀਆ ਹੈ। ਤੋ ਇੰਡੀਆ ਸਾਡਾ ਹੈ ਤੇ ਨਿਸ਼ਾਨ ਸਾਹਿਬ ਸਾਡਾ ਧਰਮ ਦੇ ਚਿੰਨ੍ਹ ਹੈਗਾ। ਤੇ ਜਦੋਂ ਸਾਨੂੰ ਅਸੀਂ ਅਰਦਾਸ ਕਰਦੇ ਹਾਂ ਗੁਰੂ ਘਰ, ਤੇ ਜਦੋਂ ਅਰਦਾਸ ਕਰਕੇ ਜੈਕਾਰਾ ਛੱਡਦੇ ਹਾਂ ਤੇ ਨਿਸ਼ਾਨ ਸਾਹਿਬ ਸਾਡੇ ਨਾਲ ਹੁੰਦਾ।
ਬਿਲਕੁਲ, ਧਾਰਮਿਕ। ਹਾਂ ਜੀ
ਤੇ ਇਹ ਤਾਂ ਬਹੁਤ ਵੱਡੀ ਜੰਗ ਸੀ ਸਾਡੀ, ਬਹੁਤ ਅੱਛੀ ਫਾਈਟ ਸੀ, ਕਿਉਂਕਿ ਇਹ ਪੂਰੇ ਸਾਢੇ ਅੱਠ ਸੌ ਪਲੇਅਰਸ ਆਏ ਸੀ ਆਲ ਵਰਲਡ ਦੇ, ਸਾਰੇ ਸਟਰੋਂਗ ਸੀ ਤੇ ਉਹਨਾਂ ਨਾਲ ਲੜਨਾ।
ਹਾਂ ਜੀ, ਕਿੱਥੇ ਗੇਮ ਹੋਈ, ਕਿੱਥੇ ਤੁਸੀਂ ਗਏ ਸੀ ਖੇਡਣ?
ਹਾਂਜੀ, ਆਹ ਹੰਗਰੀ ਬੁਦਾਪੈਸਟ 'ਚ ਸੀ, ਯੂਰਪ ਕੰਟਰੀ 'ਚ ਸਾਡੀ ਗੇਮ ਸੀ ਤੇ ਕੈਂਪੋ ਇੰਟਰਨੈਸ਼ਨਲ ਗੇਮ ਸੀ।
ਜੀ ਹਾਂ
ਸੀ ਏ ਤੰਬੋਲੀ ਸਾਹਿਬ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜੋ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਜਿਨ੍ਹਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਤੇ ਅਸੀਂ ਉੱਥੇ ਬੱਚੇ ਗਏ।
ਹੂੰ
ਤੋ ਅਸੀਂ ਤੇਰਾਂ ਬੱਚੇ ਗਏ ਸੀ, ਗਿਆਰਾਂ ਇਸਮਾਇਲਾਬਾਦ ਮੇਰੀ ਅਕੈਡਮੀ ਦੇ ਸੀ, ਦੋ ਪੂਨੇ ਤੋਂ ਸੀ, ਨੈਸ਼ਨਲ ਟੀਮ ਨੂੰ ਰਿਪਰੈਜ਼ੈਂਟ ਕਰਦੇ ਸੀ।
ਓਕੇ
ਤੋ ਅਸੀਂ ਸਾਰਿਆਂ ਨੇ ਸੀ ਏ ਤੰਬੋਲੀ ਦੇ ਅੰਡਰ ਇਹ ਚੈਂਪੀਅਨਸ਼ਿਪ ਵਿੱਚ ਅਸੀਂ ਗਏ, ਜਿਹਦੇ ਵਿੱਚ ਆਲ ਵਰਲਡ ਦੇ ਕੰਟਰੀਆਂ, ਪੰਦਰਾਂ ਕੰਟਰੀਆਂ ਆਈਆਂ ਸੀ ਤੇ ਇੰਡੀਆ ਨੂੰ ਅਸੀਂ ਰਿਪਰੈਜ਼ੈਂਟ ਕੀਤਾ।
ਜੀ
ਤੇ ਜਦੋਂ ਅਸੀਂ ਜਿੱਤ ਪ੍ਰਾਪਤ ਕੀਤੀ, ਹਰ ਕਿਸੇ ਵੀ ਬੱਚੇ ਨੇ ਜਿੱਤ ਪ੍ਰਾਪਤ ਕੀਤੀ, ਮੈਂ, ਬੇਟਾ ਤੇ ਹੋਰ ਬੱਚਿਆਂ ਨੇ ਵੀ ਜਿੱਤ ਪ੍ਰਾਪਤ ਕੀਤੀ, ਤੇ ਅਸੀਂ ਤਿਰੰਗੇ ਦੇ ਨਾਲ ਨਾਲ ਆਪਣਾ ਨਿਸ਼ਾਨ ਸਾਹਿਬ ਵੀ ਉੱਥੇ ਲਹਿਰਾਇਆ ਤੇ ਜੈਕਾਰੇ ਛੱਡੇ, ਕਿਉਂਕਿ ਅਸੀਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਪਾਵਰ ਦਿੱਤੀ।
ਹੂੰ ਜੀ ਜੀ
ਤੇ ਸਾਨੂੰ ਕੌਨਫੀਡੈਂਸ ਸੀ ਨਿਸ਼ਾਨ ਸਾਹਿਬ ਨਾਲ ਅਰਦਾਸ ਤੋਂ ਬਾਅਦ ਜੈਕਾਰੇ ਨਾਲ ਆਉਂਦਾ, ਤੇ ਉਹ ਅਸੀਂ ਸਾਰਾ ਗੁਜਾਇਆ ਤੇ ਗੋਰਿਆਂ ਨੇ ਵੀ ਜੈਕਾਰੇ ਛੱਡੇ ਤੇ ਸਾਨੂੰ ਬਹੁਤ ਮਨ ਖੁਸ਼ ਹੋਇਆ ਤੇ ਸਾਨੂੰ ਸੰਗਤਾਂ ਦਾ ਵੀ ਬਹੁਤ ਪਿਆਰ ਮਿਲ ਰਿਹਾ।
ਜੀ ਹਾਂ
ਤੇ ਮੈਂ ਸਾਰੀ ਸੰਗਤਾਂ ਨੂੰ ਇਹੀ ਮੈਸੇਜ ਵੀ ਦੇਣਾ ਚਾਹੁੰਦਾ ਕਿ ਆਪਣੇ ਇੰਡੀਆ ਦੇ ਝੰਡੇ ਦੇ ਨਾਲ ਨਾਲ ਆਪਣੇ ਤਿਰੰਗੇ, ਆਪਣੇ ਨਿਸ਼ਾਨ ਸਾਹਿਬ ਨੂੰ ਵੀ ਜ਼ਰੂਰ ਨਾਲ ਰੱਖੋ, ਕਿਉਂਕਿ ਜੋ ਦਾਤ ਸਿੱਖੀ ਨੇ ਸਾਨੂੰ ਦਿੱਤੀ ਹੈ ਉਹਦੇ ਕਰਕੇ।
ਬਿਲਕੁਲ, ਸ਼ਾਇਦ ਇਹਨਾਂ ਨੇ ਜਿਤਾਇਆ ਤੁਹਾਨੂੰ।
ਹਾਂਜੀ, ਉਹਨਾਂ ਕੋਲ ਸਿੱਖੀ ਨੇ ਹੀ ਜਿਤਾਇਆ।
ਹਾਂ
ਸਿੱਖ ਸਿੱਖੀ ਆਪਣਾ ਸਿੰਘਾਂ ਦਾ ਆਪਾਂ ਇਤਿਹਾਸ ਵੇਖਦੇ ਹਾਂ, ਸਾਰੇ ਆਪਾਂ ਬਚਪਨ ਤੋਂ ਹੀ ਸੁਣ ਰਹੇ ਹਾਂ, ਉਹਦੇ ਤੇ ਅਮਲ ਕਰ ਰਹੇ ਹਾਂ।
ਹੂੰ
ਅੰਮ੍ਰਿਤ ਦੀ ਸ਼ਕਤੀ, ਇਹੀ ਪਾਵਰ ਸਾਨੂੰ ਕੌਨਫੀਡੈਂਸ ਦਿੰਦੀ ਹੈ। ਹਾਰ ਜਿੱਤ ਤਾਂ ਚੱਲਦੀ ਰਹਿੰਦੀ ਹੈ, ਪਰ ਜੋ ਤੁਸੀਂ ਕੌਨਫੀਡੈਂਸ ਨਾਲ ਖੇਡਦੇ ਹੋ, ਇਹ ਸਾਨੂੰ ਸਿੱਖੀ ਤੋਂ ਮਿਲਦਾ ਹੈ।
ਹੂੰ ਭਾਜੀ, ਇਹ ਪਹਿਲੀ ਵਾਰੀ ਹੋਇਆ ਕਿ ਪੁੱਤ ਨੂੰ ਖਿਡਾਉਣ ਗਏ ਸੀ, ਨਾਲ ਪਿਤਾ ਵੀ ਜਿੱਤ ਕੇ ਆ ਗਏ। ਮਤਲਬ ਕਿ ਤੁਸੀਂ ਤਾਂ ਕੋਚ ਹੋ, ਬੱਚਿਆਂ ਨੂੰ ਲੈ ਕੇ ਗਏ, ਫਿਰ ਕਿਵੇਂ ਮੌਕਾ ਮਿਲਿਆ ਕਿ ਤੁਸੀਂ ਵੀ ਉੱਥੇ ਜਿਹੜੇ ਗੋਲਡ ਮੈਡਲ ਜਿੱਤੇ?
ਹਾਂ ਹਾਂ ਨਹੀਂ, ਮੈਂ ਜਿੱਦਾਂ ਸੀਨੀਅਰ ਵਿੱਚ ਖੇਡਿਆ, ਚਾਲੀ ਈਅਰ ਦਾ ਮੈਂ ਹੈਗਾ ਤੇ ਚਾਲੀ ਈਅਰ ਪਲੱਸ ਬੱਚਿਆਂ ਨਾਲ ਮੈਂ ਪਲੇਅਰਾਂ ਨਾਲ ਖੇਲਿਆ, ਤਾਂ ਮੈਨੂੰ ਹੁੰਦਾ ਕਿ ਜਿੱਧਰ ਮੈਂ ਬੱਚੇ ਟ੍ਰੇਨ ਕਰਕੇ ਲੈ ਜਾਂਦਾ, ਮੈਂ ਆਪ ਵੀ ਖੇਲਣਾ, ਕਿਉਂਕਿ ਮੇਰਾ ਮੁਕਾਬਲਾ ਉੱਥੋਂ ਦੇ ਕੋਚਾਂ ਨਾਲ ਹੋਇਆ।
ਜੀ ਜੀ ਹੂੰ ਹੂੰ ਹਾਂ
ਕੋਚ ਉਹ ਹੁੰਦੇ ਆ ਜਿਹੜੇ ਬੱਚਿਆਂ ਨੂੰ ਤਿਆਰ ਕਰਦੇ ਆ, ਉਹਨਾਂ ਨੂੰ ਪੂਰਾ ਐਕਸਪੀਰੀਅੰਸ ਹੁੰਦਾ, ਤੇ ਕੋਚ ਦਾ ਕੋਚ ਨਾਲ ਟੱਕਰਾ ਹੁੰਦਾ।
ਜੀ ਬਿਲਕੁਲ, ਹਾਂ
ਤੇ ਮੈਂ ਕਿਹਾ ਕਿਉਂ ਨਾ ਆਪਾਂ ਵੀ ਲੜੀਏ ਯਾਰ। ਤਾਂ ਮੈਂ ਵੀ ਦੋ ਗੇਮਾਂ, ਹਾਂਜੀ, ਦੋ ਗੇਮਾਂ ਵਿੱਚ ਮੈਂ ਐਂਟਰੀ ਕੀਤੀ।
ਹਾਂ, ਮੌਕਾ ਨਾ ਗਵਾਇਆ ਜਾਵੇ।
ਇੱਕ ਸੀ point game M M A fight and ਦੂਸਰੀ ਸੀ ਵੈਪਨ ਗੇਮ।
ਹਾਂ
ਵੈਪਨ ਮਤਲਬ ਆਪਣੇ ਆਪਣੀ ਕੰਟਰੀ ਦਾ ਵੈਪਨ ਤੁਸੀਂ ਕਰ ਸਕਦੇ ਹੋ। ਤਾਂ ਮੈਨੂੰ ਉਹ ਮੌਕਾ ਮੈਂ ਛੱਡਣ ਵਾਲੇ ਸੀ ਤੇ ਮੈਨੂੰ ਆਂਦਾ ਸੀ ਗੱਤਕਾ, ਬਚਪਨ ਤੋਂ ਮੈਂ ਗੱਤਕਾ ਸਿੱਖਦਾ ਸੀ।
ਜੀ ਜੀ ਜੀ
ਤਾਂ ਮੈਂ ਕਿਹਾ ਕੋਈ ਨਹੀਂ, ਨੋਨ ਚੌਕ ਘੁਮਾਓ। ਸਾਰਿਆਂ ਨੇ ਆਪਣੀ ਆਪਣੀ ਕਲਾ ਦਿਖਾਈ, ਬਹੁਤ ਸੋਹਣੀ ਸਾਰਿਆਂ ਨੇ ਕੀਤਾ। ਤੇ ਆਪਾਂ ਫਿਰ ਜਦੋਂ ਡਾਂਗ ਫੜੀ, ਜਦੋਂ ਆਪਣੀ ਵਾਰੀ ਵੈਪਨ ਦੀ, ਆਪਾਂ ਫਿਰ ਡਾਂਗ ਤੇ ਫੱਟੇ ਚੱਕ ਤੇ ਵਾਹਿਗੁਰੂ ਦੀ ਕਿਰਪਾ ਨਾਲ ਗੱਤਕਾ ਤਾਂ ਬਚਪਨ ਤੋਂ ਖੇਡਦੇ ਸੀ।
ਹਾਂ, ਕਿਆ ਬਾਤ ਹੈ
ਛਰ ਛਰ ਕਰਕੇ ਡਾਂਗ ਜਦੋਂ ਘੁੰਮੀ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਗੱਤਕਾ ਸਿੱਖ ਮਾਰਸ਼ਲ ਆਰਟ ਮੇਰੀ ਗੇਮ ਦੇ ਵਿੱਚ ਗੋਲਡ ਮੈਡਲ ਲਿੱਤਾ।
ਵਾਹ ਬਾਈ, ਇੱਥੇ ਤੁਸੀਂ ਬਹੁਤ ਵਧੀਆ ਯੂਨੀਕ ਚੀਜ਼ ਜੀ ਜੀ ਕਿ ਸਾਡਾ ਜਿਹੜਾ ਗੱਤਕਾ ਹੈਗਾ, ਮਤਲਬ ਕਿ ਵਰਲਡ ਲੈਵਲ ਤੇ ਚੈਂਪੀਅਨਸ਼ਿਪ ਚੱਲ ਰਹੀ ਹੈ, ਪਰ ਤੁਸੀਂ ਆਪਣਾ ਗੱਤਕੇ ਨੂੰ ਰਿਪਰੈਜ਼ੈਂਟ ਕੀਤਾ।
ਹਾਂਜੀ, ਵੈਪਨ ਕੰਪੀਟੀਸ਼ਨ ਦੇ ਵਿੱਚ ਆਪਣਾ ਗੱਤਕਾ ਗੋਲਡ ਮੈਡਲ ਵਿੱਚ ਮੈਂ ਗੱਤਕੇ ਜਿੱਤਿਆ। ਜਿਸ ਤਰ੍ਹਾਂ ਆਹ ਮੈਡਲ ਹੈ ਮੇਰਾ, ਗੱਤਕੇ ਦੇ ਵਿੱਚ ਹੈਗਾ।
ਗੱਤਕੇ ਦੇ ਵਿੱਚ।
ਇਹ ਵੈਪਨ ਕੰਪੀਟੀਸ਼ਨ ਦੇ ਵਿੱਚ ਹੈ, ਜਿਹਦੇ ਵਿੱਚ ਉਹਨਾਂ ਨੂੰ ਦੱਸਿਆ ਕਿ ਇਹ ਸਿੱਖ ਮਾਰਸ਼ਲ ਪਹਿਲੀ ਵਾਰ ਉੱਥੇ ਗੱਤਕਾ ਕਿਸੇ ਨੇ ਕੀਤਾ ਸੀ।
ਹਾਂ
ਤੋਂ ਦੇਖ ਕੇ ਬਹੁਤ ਖੁਸ਼ ਹੋਏ, ਕਿਉਂਕਿ ਡਾਂਗ ਜਦੋਂ ਛਰ-ਛਰ ਕਰਕੇ ਘੁੰਮੀ, ਚਾਰੋਂ ਤਰਫ ਚੱਕਰੀਆਂ ਵੱਜੀਆਂ, ਤੋਂ ਕਹਿਣਗੇ ਉਹ ਵੀ ਵੇਖਣ ਵੀ ਵਾਕਈ ਓਰੀਜਨਲ ਚੀਜ਼ ਹੁਣ ਸਾਹਮਣੇ ਆਈ ਹੈ, ਕਿਉਂਕਿ ਲੜਾਈ ਦੇ ਵਿੱਚ ਤੁਹਾਨੂੰ ਫਲੈਕਸੀਬਿਲਿਟੀ ਐਂਡ ਤੁਸੀਂ ਦਸ ਬੰਦਿਆਂ ਨਾਲ ਲੜਨਾ, ਤੁਹਾਡੀ ਚੱਕਰੀ ਵੀ ਉਨੀ ਤੇਜ਼ ਹੋਣੀ ਚਾਹੀਦੀ ਹੈ, ਲਾਠੀ ਉਨੀ ਤੇਜ਼ ਹੈ, ਤਾਂ ਹੀ ਤੁਸੀਂ ਲੜ ਸਕਦੇ ਹੋ।
ਜੀ ਅੱਜ ਤੁਹਾਨੂੰ ਵਰਲਡ ਲੈਵਲ ਤੇ ਫਿਰ ਸਟੀਲਮੈਨ ਦਾ ਖਿਤਾਬ ਵੀ ਮਿਲਿਆ ਹੋਇਆ ਕਿ ਤੁਸੀਂ ਵਰਲਡ ਲੈਵਲ ਤੱਕ ਛਾਏ ਹੋਏ ਹੋ।
ਹਾਂਜੀ, ਬਸ ਇਹ ਵਾਹਿਗੁਰੂ ਜੀ ਦੀ ਕਿਰਪਾ ਹੈ, ਆਪਾਂ ਤਾਂ ਆਪਣਾ ਫਰਜ਼ ਅਦਾ ਕਰ ਰਹੇ ਹਾਂ ਸਿੱਖ ਹੋਣ ਦਾ ਜੋ ਮੇਰਾ ਫਰਜ਼ ਹੈ, ਤੇ ਐਦਾਂ ਹੀ ਮੈਂ ਅਦਾ ਕਰਦਾ ਰਹਾਂਗਾ। ਜਿੰਨੀ ਵਾਹਿਗੁਰੂ ਨੇ ਅ, ਤਾਕਤ ਬਖਸ਼ੀ ਆ, ਉਸੇ ਤਾਕਤ ਨੂੰ ਆਲ ਵਰਲਡ ਸਿੱਖੀ ਦੇ ਨਾਮ ਰੋਸ਼ਨ ਲਈ ਮੈਂ ਦਿਖਾਉਂਦਾ ਰਹਾਂਗਾ।
ਮੈਂ ਜ਼ਰੂਰ ਤੁਹਾਨੂੰ ਇਹ ਦੱਸਣਾ ਚਾਹਾਂਗੀ ਦਰਸ਼ਕੋ, ਹਰਿਆਣਾ ਇਸਮਾਇਲਾਬਾਦ ਦਾ ਬਹੁਤ ਛੋਟਾ ਜਿਹਾ ਕਸਬਾ ਆ ਔਰ ਇਹਦੇ ਵਿੱਚੋਂ ਵੀਰ ਅਮਨਦੀਪ ਸਿੰਘ ਇਹ ਵੀ ਨਹੀਂ ਕਿ ਇਕੱਲੇ ਨੇ, ਗਿਆਰਾਂ ਬੱਚੇ ਗੁਰਸਿੱਖ ਲੈ ਕੇ ਗਏ ਨੇ ਤੇ ਸਾਰੇ ਗੁਰਸਿੱਖ ਬੱਚਿਆਂ ਨੇ ਹੀ ਉੱਥੇ ਜਿਹੜੀ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਦਿਖਾਇਆ, ਆਪਣਾ ਨਿਸ਼ਾਨ ਸਾਹਿਬ ਝੁਲਾਇਆ। ਇਕੱਲੇ ਇਹਨਾਂ ਨੇ ਨਹੀਂ, ਸਾਰੇ ਬੱਚਿਆਂ ਤੋਂ ਵੀ ਇਹਨਾਂ ਨੇ ਨਾਲ ਝੁਲਾਇਆ। ਕਈ ਵਾਰ ਕਈ ਸੋਚਦੇ ਕਿ ਇੱਕ ਝੰਡਾ ਹੀ ਲੈ ਕੇ ਜਾਣਾ ਚਾਹੀਦਾ ਆ, ਦੂਜਾ ਅ, ਕਾਹਦੇ ਵਾਸਤੇ ਲੈ ਕੇ ਜਾਣਾ, ਪਰ ਫ- ਫਿਰ ਵੀ ਬੱਚਿਆਂ ਨੇ ਕੀਤਾ।
ਹਾਂਜੀ, ਇਹ ਤਾਂ ਆਪਣਾ ਨਿਸ਼ਾਨ ਸਾਹਿਬ ਹੈ, ਇਹ ਤਾਂ ਆਪਣਾ ਖੰਡਾ ਹੈ ਤੇ ਇਸ ਖੰਡੇ ਨੂੰ ਤਾਂ ਨਾਲ ਖੜਕਾਣਾ ਹੀ ਹੈ, ਨਾਲ ਲਿਜਾਣਾ ਹੀ ਹੈ, ਕਿਉਂਕਿ ਅ, ਜਦੋਂ ਅਸੀਂ ਚਿੰਨ੍ਹ ਲੈ ਕੇ ਜਾਂਦੇ ਆ, ਪਤਾ ਚੱਲਦਾ ਕਿ ਅਸੀਂ ਸਿੰਘ ਆ।
ਜੀ।
ਜੰਗਾਂ ਯੁੱਧਾਂ ਵਿੱਚ ਆਪ ਉਹ ਲੋਗੋ ਲੈ ਕੇ ਜਾਂਦੇ ਸੀ ਆਪਣੇ ਸਿੰਘ, ਹਨਾ?
ਹਮ।
ਤੋਂ ਹੁਣ ਜੰਗ ਹੀ ਹੈ, ਫਾਈਟ ਜੰਗ ਹੀ ਹੈ।
ਗੋਰਿਆਂ ਤੋਂ ਪਿਆਰ ਵੀ ਮਿਲਿਆ।
ਬਹੁਤ ਪਿਆਰ ਮਿਲਿਆ। ਗੋਰਿਆਂ ਨੇ ਵੀ ਸਾਡਾ ਨਿਸ਼ਾਨ ਸਾਹਿਬ ਲੈ ਕੇ ਲਾਇਆ, ਜਕਾਰੇ ਛੱਡੇ, ਉਹ ਵੀ ਕਹਿਣ ਉਹਨਾਂ ਨੂੰ ਵੀ ਲ- ਇਹ ਉਹਨਾਂ ਨੂੰ ਦੇਖੋ, ਅ, ਜ਼ਿਆਦਾਤਰ ਅਸੀਂ ਫੋਰਨ ਜਾਂਦੇ ਹਾਂ, ਸਾਨੂੰ ਸਿੱਖ ਬਹੁਤ ਘੱਟ ਨਜ਼ਰ ਆਉਂਦੇ ਨੇ, ਕਿਉਂਕਿ ਉਹ ਸਾਨੂੰ ਮੁਸਲਿਮ ਵੀ ਕਈ ਵਾਰ ਸਮਝਦੇ ਆ।
ਜੀ। ਹਾਂ। ਹਾਂਜੀ। ਹਾਂ
ਫਿਰ ਉਹਨੂੰ ਦਿਖਾਉਣ ਵਾਸਤੇ, ਉਹਨੂੰ ਦੱਸਣ ਵਾਸਤੇ ਖੰਡਾ, ਨਿਸ਼ਾਨ ਸਾਹਿਬ, ਕਿਰਪਾਨ ਜਿਹੜੀ ਅਸੀਂ ਪਾਈ ਹੈ, ਸਭ ਕੁਝ ਦੱਸਦੇ ਆ ਵੀ ਅਸੀਂ ਸਿੰਘ ਹੁੰਦੇ ਆ, ਸਾਡਾ ਇਤਿਹਾਸ ਸਿੰਘ ਵਾਰੀਅਰ।
ਸਿੰਘ।
ਫਿਰ ਉਹ ਸਮਝਦੇ ਉਹ you are warrior, net ਤੇ ਸਰਚ ਕਰਦੇ ਆ, ਤਾਂ ਬਹੁਤ ਅੱਛਾ ਲੱਗਦਾ ਹੈ ਕਿ ਆਪਣਾ ਅਸੀਂ ਫਰਜ਼ ਅਦਾ ਕਰ ਰਹੇ ਹਾਂ।
ਬਿਲਕੁਲ, ਵਿਸ਼ਵ ਇੰਟਰਨੈਸ਼ਨਲ ਤੱਕ ਵੀ ਹੁਣ ਤੱਕ ਤੁਸੀਂ ਬਹੁਤ ਜਿਹੜੇ ਕਹਿ ਸਕਦੇ ਗੋਲਡ ਮੈਡਲ ਜਿੱਤ ਕੇ ਲੈ ਕੇ, ਕਿਵੇਂ ਦਾ ਲੱਗ ਰਿਹਾ ਜਦੋਂ ਅਹ, ਕਹਿੰਦੇ ਕਿ ਕਈ ਵਾਰ ਆਪਾਂ ਡੋਲ ਜਾਂਦੇ ਹਾਂ ਕਿ ਹਾਂ ਇਕੱਲੇ ਜਾ ਰਹੇ ਹਾਂ, ਪਰ ਤੁਹਾਡੇ ਫਾਦਰ ਸਾਹਿਬ ਤੁਹਾਡੇ ਨਾਲ ਗਏ ਤੇ ਕਿਵੇਂ ਦਾ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਵਰਲਡ ਚੈਂਪੀਅਨਸ਼ਿਪ ਖੇਲ ਕੇ ਆਇਆ ਕੈਂਪੋ ਗੇਮ ਦੀ, ਜੋ ਕਿ ਹੰਗਰੀ ਦੇ ਵਿੱਚ ਹੋਈ ਸੀ।
ਹਮ।
ਉੱਥੇ ਮੇਰੇ ਕੈਟਾਗਰੀ ਦੇ ਵਿੱਚ ਬਾਰਾਂ ਤੋਂ ਤੇਰਾਂ ਪਲੇਅਰ ਸੀ, ਜਿਨ੍ਹਾਂ ਨਾਲ ਹਾਂਜੀ, ਟਫ, ਬਹੁਤ ਟਫ ਮੁਕਾਬਲਾ ਸੀ।
ਕਿੰਨਾ ਕੁ ਟਫ ਮੁਕਾਬਲਾ ਸੀ?
ਸਾਰੇ ਵਰਲਡ ਦੇ ਪਲੇਅਰਸ ਆਏ ਹੋਏ ਸੀ ਤੇ ਮੇਰੀ ਕੈਟਾਗਰੀ ਮੇਰੇ ਚਾਰ ਤੋਂ ਪੰਜ ਫਾਈਟਾਂ ਹੋਈਆਂ, ਜਿਹਦੇ ਵਿੱਚ ਸਲੋਵਾਕੀਆ, ਹੰਗਰੀ, ਕਜ਼ਾਕਿਸਤਾਨ ਸਾਰੇ ਪਲੇਅਰਾਂ ਨਾਲ ਫਾਈਟਾਂ ਹੋਈਆਂ ਤੇ ਉਹ ਜਿੱਤ ਕੇ ਮੈਂ ਗੋਲਡ ਮੈਡਲ ਲਿੱਤਾ ਐਮਐਮਏ ਫਾਈਟ ਦੇ ਵਿੱਚ।
ਕੀ ਬਾਤ ਹੈ। ਕਿਹੜੀ ਕਿਹੜੀ ਤੁਸੀਂ ਗੇਮ ਉੱਥੇ ਖੇਡੀ ਫਿਰ?
ਮੈਂ ਐਮਐਮਏ ਫਾਈਟ ਖੇਲਣ ਗਿਆ ਸੀ, ਮਿਕਸ ਮਾਰਸ਼ਲ ਆਰਟ, ਤੇ ਉਹਦੇ ਵਿੱਚ ਫ੍ਰੀ ਸਟਾਈਲ ਫਾਈਟ ਹੁੰਦੀ ਹੈ। ਉਹਦੇ ਵਿੱਚ ਨੋਕਆਊਟ ਸਬਮਿਸ਼ਨ ਕਰਕੇ ਅਗਲੇ ਪਲੇਅਰ ਨੂੰ ਹਰਾਉਣਾ ਹੁੰਦਾ।
ਬਿਲਕੁਲ, ਜਦੋਂ ਜਿੱਤਦੇ ਹੋ ਨਾਲ ਹੀ ਆਪਣੇ ਫਾਦਰ ਸਾਹਿਬ ਦੇ ਪੈਰੀ ਹੱਥ ਲਾਉਂਦੇ ਹੋ ਮਤਲਬ ਕਿ ਕਿੰਨਾ ਕੁ ਪਿਆਰ ਮਿਲਿਆ ਫਿਰ ਆ ਕੇ ਜਦੋਂ ਤੁਸੀਂ ਵਾਪਸ ਆਏ ਹੋ?
ਹਾਂਜੀ, ਬਹੁਤ ਪਿਆਰ ਕੀਤਾ ਸੰਗਤਾਂ ਨੇ ਵੀ, ਸਾਰਿਆਂ ਨੇ ਸਪੋਰਟ ਵੀ ਕੀਤੀ, ਪਿਆਰ ਵੀ ਕੀਤਾ। ਨਾਲੇ ਸਭ ਤੋਂ ਵੱਡਾ thank ਮੇਰਾ ਫਾਦਰ ਸਾਹਿਬ ਨੂੰ ਹੈ ਬਈ ਉਹਨਾਂ ਨੇ ਮੈਨੂੰ ਇੰਨਾ ਟ੍ਰੇਨ ਕੀਤਾ ਤਾਂ ਕਿ ਮੈਂ ਹੁਣ ਵਰਲਡ ਵਰਲਡ ਲੈਵਲ ਤੇ ਜਾ ਕੇ ਇੰਡੀਆ ਦਾ ਤਿਰੰਗਾ ਵੀ ਤੇ ਨਿਸ਼ਾਨ ਸਾਹਿਬ ਨੂੰ ਵੀ ਨਾਲ ਰੱਖਿਆ ਤੇ ਉੱਥੇ ਜਾ ਕੇ ਲਹਿਰਾਇਆ ਤੇ ਆਪਣਾ ਹੰਡਰਡ ਪਰਸੈਂਟ ਦੇਣਾ।
ਹਾਂ ਬਿਲਕੁਲ।
ਬਾਕੀ ਵਾਹਿਗੁਰੂ ਦੀ ਕਿਰਪਾ ਤੇ ਪਾਪਾ ਦਾ ਆਸ਼ੀਰਵਾਦ ਹੈ ਤੇ ਉਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਤੇ ਉਹਨਾਂ ਦਾ ਨਾਮ।
ਵੈਸੇ ਫਾਦਰ ਸਾਹਿਬ ਹੀ ਦੇਖਦੇ ਜਾਂ ਉਸਤਾਦ ਦੇਖਦੇ ਹੋ?
ਹਾਂਜੀ, ਕੋਚ ਤੇ ਫਾਦਰ ਸਾਹਿਬ ਦੋਨੋਂ, ਟ੍ਰੇਨਿੰਗ ਟਾਈਮ ਕੋਚ ਤੇ ਇਹਨਾਂ ਦਾ ਆਸ਼ੀਰਵਾਦ ਹੈ।
ਜੀ, ਮਾਰ ਵੀ ਪੈਂਦੀ ਆ ਫਿਰ?
ਹਾਂਜੀ, ਟ੍ਰੇਨਿੰਗ ਟਾਈਮ ਤਾਂ ਕੋਚ ਹੀ।
ਸੋ ਵੀਰ ਜੀ, ਜਦੋਂ ਪਹੁੰਚੇ ਹੋ ਤੁਹਾਡਾ ਸਵਾਗਤ ਬੜਾ ਕੀਤਾ ਜਾਂਦਾ ਕਿ ਦਿੱਲੀ ਤੋਂ ਜਦੋਂ ਏਅਰਪੋਰਟ ਤੋਂ ਉਤਰਦੇ ਹੋ ਤਾਂ ਤੁਹਾਨੂੰ ਪੂਰੇ ਸਵਾਗਤ ਦੇ ਨਾਲ ਲੈ ਕੇ ਆਂਦਾ ਜਾਂਦਾ ਇੱਥੇ।
ਹਾਂਜੀ ਹਾਂਜੀ ਨਾਲੇ ਮੈਂ ਸਭ ਤੋਂ ਪਹਿਲਾਂ ਇੱਕ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਜਦੋਂ ਜਾਂਦਾ ਹੈ ਬੰਦਾ ਤੇ ਉਹਦੇ ਪਿੱਛੇ ਖਰਚਾ ਵੀ ਲੱਗਦਾ।
ਹਾਂ ਜੀ ਬਿਲਕੁਲ, ਕੋਈ ਸਪੋਰਟ ਨਹੀਂ, ਇੱਥੇ ਦੁੱਖ ਵੀ ਹੁੰਦਾ ਆ।
ਦੇਖੋ, ਸਰਕਾਰਾਂ ਵੱਲੋਂ ਤਾਂ ਸਾਨੂੰ ਅੱਜ ਤੱਕ ਹੈਲਪ ਹੋਈ ਨਹੀਂ, ਤੁਹਾਨੂੰ ਪਤਾ ਹੈ ਕਿ ਹਾਂ, ਦੁੱਖ ਤਾਂ ਹੁੰਦਾ, ਚਲੋ ਕੋਈ ਨਹੀਂ, ਤਾਂ ਹੀ ਤਾਂ ਸਿੱਖੀ ਦਾ ਨਿਸ਼ਾਨ ਸਾਹਿਬ ਨਾਲ ਹੈ, ਸਿੰਘ ਨਾਲ ਹੈ, ਦੁੱਖ ਕਾਹਦਾ ਫਿਰ, ਤਾਂ ਡਰ ਹੀ ਨਹੀਂ ਲੱਗਦਾ ਵੀ, ਮਤਲਬ ਕਿ ਪਰਵਾਹ ਨਹੀਂ ਕਰਦੇ, ਕਿਉਂਕਿ ਸਿੰਘ ਗੁਰੂ ਸਿੰਘ ਗੁਰੂ ਦੇ ਸਿੰਘ ਆਲ ਵਰਲਡ ਹੈਗੇ ਜਿਹੜੇ।
ਜੀ ਹਾਂ ਹਾਂ ਭਾਜੀ, ਕਈ ਵਾਰੀ ਕਰਜ਼ੇ ਚੁੱਕ ਕੇ ਵੀ ਤੁਸੀਂ ਜਾਂਦੇ ਹੋ।
ਹਾਂ, ਉਹ ਤਾਂ ਪੁਰਾਣੀ ਗੱਲਾਂ ਨੇ ਜੀ, ਚਲੋ ਕੋਈ ਨਹੀਂ, ਪਰਮਾਤਮਾ ਨੇ ਇੱਥੋਂ ਤੱਕ ਪਹੁੰਚਾਇਆ ਹੈ ਤੇ ਵਾਹਿਗੁਰੂ ਦੇ ਸਿੰਘਾਂ ਨੇ ਸਾਨੂੰ ਸਹਾਇਤਾ ਦਿੱਤੀ ਹੈ ਤੇ ਆ, ਸਰਕਾਰਾਂ ਵੱਲੋਂ ਅਗਰ ਹੈਲਪ ਕਰਨ ਲੱਗ ਜਾਣ ਫਿਰ ਤਾਂ ਹਰ ਪਿੰਡ ਦੇ ਵਿੱਚੋਂ ਪਲੇਅਰ ਤਿਆਰ ਹੋ ਜੇ, ਠੀਕ ਹੈ ਨਾ ਜੀ।
ਜੀ ਜੀ ਬਿਲਕੁਲ
ਤੋ ਮੈਂ ਧੰਨਵਾਦ ਕਰਨਾ ਚਾਹੁੰਦਾ ਪਹਿਲਾਂ ਤਾਂ ਹੈਲਪ ਟਰੱਕ ਲਾਈਨ ਹੈਲਪਲਾਈਨ ਦਾ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਸਾਨੂੰ ਮਾਇਕ ਸਹਾਇਤਾ ਭੇਜੀ ਫੋਰ ਸਪਾਂਸਰ ਕੀਤਾ ਫੋਰ ਇੱਥੇ ਜਾਣ ਵਾਸਤੇ। ਕਿਮੀ ਵੀਰ ਜੀ ਯੂ ਐਸ ਏ ਤੋਂ, ਜਿਹੜੇ ਟਾਈਮ ਸਕੁਏਅਰ ਤੇ ਟਰਬਨ ਪ੍ਰਾਈਡ ਮੁਕਾਬਲਾ ਕਰਾਉਂਦੇ ਨੇ, ਤੁਸੀਂ ਸੁਣਿਆ ਹੋਣਾ, ਤੇ ਉਹਨਾਂ ਕਿਮੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਮਦਦ ਭੇਜੀ।
ਬਿਲਕੁਲ
ਤੇ ਤੀਸਰਾ ਹਰਵਿੰਦਰ ਸਿੰਘ ਯੂ ਐਸ ਏ ਤੋਂ, ਜਿਨ੍ਹਾਂ ਨੇ ਮੈਨੂੰ ਪਹਿਲਾਂ ਵੀ ਸਪੋਰਟ ਕੀਤਾ ਸੀ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਉਹ ਹਰ ਵਾਰ ਜਦੋਂ ਕੋਈ ਪ੍ਰੋਬਲਮ ਆਏ ਤਾਂ ਸਭ ਤੋਂ ਪਹਿਲਾਂ ਖੜੇ ਹੁੰਦੇ ਨੇ ਤੇ ਉਹਨਾਂ ਨੇ ਸਾਨੂੰ ਮਾਈਕ ਸਹਾਇਤਾ ਕੀਤੀ, ਜਿਹਦੀ ਸਹਾਇਤਾ ਨਾਲ ਅਸੀਂ ਦੋਨੋਂ ਪਿਓ ਪੁੱਤਰ ਜਾ ਕੇ ਫਾਈਟ ਲੜ ਕੇ ਆਏ, ਕਿਉਂਕਿ ਖਰਚਾ ਬਹੁਤ ਹੁੰਦਾ। ਹੁਣ ਸਾਡਾ ਦੋ ਲੱਖ ਤੀਹ ਹਜ਼ਾਰ, ਦੋ ਲੱਖ ਤੀਹ ਹਜ਼ਾਰ ਇਹਦਾ ਸਾਡਾ ਲੱਗ ਗਿਆ ਹਨਾ।
ਬਿਲਕੁਲ ਜੀ।
ਤੋਂ ਪਹਿਲਾਂ ਮੈਂ ਕਿਰਗਿਸਤਾਨ ਗਿਆ ਸੀ, ਉਹਦੇ ਵਾਸਤੇ ਵੀ ਲੋੜ ਸੀ, ਉਹਦੇ ਵਾਸਤੇ ਵੀ ਮੇਰਾ ਸਿਕਸ ਪੋਜੀਸ਼ਨ ਆਈ ਔਨ ਆਲ ਵਰਲਡ। ਤੋ ਸਪੋਰਟ ਨਾਲ ਹੀ ਸਭ ਕੁਝ ਆ।
ਬਿਲਕੁਲ, ਸਿੱਖਾਂ ਦੀ ਹੀ ਸਪੋਰਟ ਹੈ ਗਵਰਨਮੈਂਟ ਦੇ ਕੋਈ।
ਪਾਪਾ ਤੋਂ ਵਾਹਿਗੁਰੂ ਅੱਗੇ ਅਰਦਾਸ ਕਰੀਦੀ ਹੈ, ਆਪਣੇ ਆਪ ਹੀ ਅਗਲੇ ਦਿਨ ਦੋ ਤਿੰਨ ਦਿਨ ਬਾਅਦ ਸਪਾਂਸਰ ਆ ਜਾਂਦਾ।
ਪਰ ਇਹ ਕਿਵੇਂ ਹੋਇਆ ਕਿ ਤੁਸੀਂ ਜਾ ਰਹੇ ਹੋ ਤੇ ਏਅਰਲਾਈਨ ਵਾਲੇ ਵੀ ਤੁਹਾਡਾ ਬਰਥਡੇ ਮਨਾ ਰਹੇ ਨੇ, ਇਹ ਕਿਵੇਂ ਵਾਕਿਆ ਹੋਇਆ?
ਹਾਂਜੀ ਹਾਂਜੀ ਉਹ ਵੀ ਵਾਹਿਗੁਰੂ ਜੀ ਦੀ ਕਿਰਪਾ। ਮੈਂ ਤਾਂ ਏਅਰਲਾਈਨ ਸੁੱਤਾ ਹੋਇਆ ਸੀ, ਜਦੋਂ ਰਾਤ ਨੂੰ ਲੇਟ ਹੋ ਗਏ, ਜਿੱਦਾਂ ਖਾਣਾ ਖੁਣਾ ਖਾ ਕੇ ਅਸੀਂ ਸੋ ਗਏ, ਮੈਨੂੰ ਕੈਪਟਨ ਆਇਆ ਉਹ ਅੰਦਰੋਂ ਏਅਰ ਫੋਰਸ ਦਾ ਜੋ ਮੇਨ ਹੈੱਡ ਹੁੰਦਾ, ਉਹ ਸਪੈਸ਼ਲ ਆਇਆ।
ਜੀ ਹਾਂ ਜੀ, ਉਹ ਵੀ ਜਾਣਦੇ ਸੀ ਤੁਹਾਨੂੰ?
ਉਹਨਾਂ ਨੂੰ ਮੇਰੇ ਜੋ ਸਟੂਡੈਂਟ ਥੋੜਾ ਗੱਲਾਂ ਕਰਦੇ ਸੀ, ਵੀਡੀਓ ਦੇਖਦੇ ਸੀ, ਉਹਨਾਂ ਕੋਲ ਪਤਾ ਚੱਲਿਆ ਕਿ ਤੁਸੀਂ ਟੀਮ, ਅਸੀਂ ਡਰੈਸ ਪਾਈ ਸੀ ਨਾ ਇੰਡੀਆ ਟੀਮ ਦੀ, ਫਿਰ ਉਹਨਾਂ ਕਿਹਾ ਵੀ ਸਾਡਾ coach steel man of India.
ਜੀ
ਫਿਰ ਉਹਨਾਂ ਨੂੰ ਏਅਰਲਾਈਨਸ ਨੂੰ ਨਾ ਨੈਟਵਰਕ ਤੇ ਗੂਗਲ ਤੇ ਪਤਾ ਨਹੀਂ ਕਿੱਦਾਂ ਉਹਨਾਂ ਨੂੰ ਪਤਾ ਚੱਲ ਗਿਆ ਕਿ ਮੇਰਾ ਬਰਥਡੇ ਹੈ, ਕਿਉਂਕਿ ਸ਼ਾਇਦ ਉਹਨਾਂ ਕੋਲ ਹੁੰਦਾ ਇੱਕ ਪੈਸੰਜਰ ਜਿਹੜਾ ਚੜ੍ਹ ਰਿਹਾ, ਉਹ ਤੋਂ ਉਹਨਾਂ ਕੋਲ ਮੈਸੇਜ ਆ ਜਾਂਦਾ, ਤੋ ਇਨਫੋਰਮੇਸ਼ਨ ਆ ਜਾਂਦੀ ਹੈ, ਤੇ ਉਹਨਾਂ ਨੂੰ ਮੇਰੇ ਬਾਰੇ ਪਤਾ ਚੱਲਿਆ।
ਜੀ ਹਾਂ ਹਾਂ ਬਿਲਕੁਲ, ਉਹਨਾਂ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਹੈ।
ਫਿਰ ਉਹਨਾਂ ਨੇ ਮੈਨੂੰ ਬੁਲਾਇਆ ਕਿ ਭਾਜੀ ਥੋੜ੍ਹਾ ਜਿਹਾ ਬਾਹਰ ਪਿੱਛੇ ਨੂੰ ਆਓ, ਥੋੜ੍ਹਾ ਜਿੱਧਰ ਵਾਸ਼ਰੂਮ ਵਗੈਰਾ ਹੁੰਦਾ ਪਿੱਛੇ, ਉੱਧਰ ਆਓ।
ਹਾਂ ਹਾਂ ਹਾਂ
ਮੈਂ ਕਿਹਾ ਵੀ ਸ਼ਾਇਦ ਮੇਰੇ ਬੱਚੇ ਨੇ ਕਿਸੇ ਨੇ ਜ਼ਿਆਦਾ ਤਾਂ ਨਹੀਂ ਖਾ ਲਿਆ ਜਾਂ ਜਾਂ ਕੋਈ ਸ਼ਰਾਰਤ ਤਾਂ ਨਹੀਂ ਕਰਤੀ। ਕੋਈ ਸਟੂਡੈਂਟ ਨਾਲ ਸੀ, ਮੈਂ ਸੁੱਤੇ ਹੋਏ ਸੀ, ਪਿੱਛੇ ਬੱਚੇ ਬੈਠੇ ਸੀ ਅਲੱਗ-ਅਲੱਗ ਸੀਟਾਂ ਤੇ।
ਬਿਲਕੁਲ ਹਾਂ
ਮੈਂ ਥੋੜ੍ਹਾ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕੀ ਮੈਨੂੰ ਕਿਉਂ ਬੁਲਾਇਆ ਇਹਨਾਂ ਨੇ। ਕਹਿੰਦੇ ਜੀ ਹੋਰ ਸਰਦਾਰ ਜੀ ਬੜੇ ਗਲਤ ਬੰਦੇ ਹੋ ਆਪ। ਮੈਂ ਕਿਹਾ ਕਿਆ ਹੋ ਗਿਆ ਜੀ? ਕਹਿੰਦੇ ਆਪਕਾ ਬਰਥਡੇ ਔਰ ਆਪ ਸਫ਼ਰ ਕਰ ਰਹੇ ਹੋ, ਇਹ ਕੈਸੇ ਹੋ ਸਕਤਾ ਹੈ? ਮੈਂ ਕਿਹਾ ਜੀ ਸਫ਼ਰ ਕਰਦੇ ਬੱਚਿਆਂ ਨੇ ਆਉਣਾ ਪੈਂਦਾ, ਬਰਥਡੇ ਆਪਾਂ ਤਾਂ ਬਰਥਡੇ ਬਾਹਰ ਹੀ ਮਿਨਾ ਮਨਾਉਂਦਾ ਜ਼ਿਆਦਾਤਰ, ਤੋਂ ਕਿਉਂਕਿ ਮੈਂ ਸ਼ੋਅ ਤੇ ਐਨੀਥਿੰਗ ਬਾਹਰ ਹੀ ਹੁੰਦਾ ਜ਼ਿਆਦਾਤਰ ਦਸੰਬਰ ਵਾਲੇ ਟਾਈਮ।
ਜੀ ਹਾਂ ਹੂੰ ਜੀ।
ਤੋ ਕਹਿੰਦੇ ਨਹੀਂ, ਐਸੇ तो नहीं सकता, हम आपका ਬਰਥਡੇ ਮਨਾਏਂਗੇ। ਤੋ ਉਹਨਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ, ਉਹਨੇ ਕੇਕ ਪਹਿਲਾਂ ਹੀ ਤਿਆਰ ਕਰ ਲਿਆ ਸੀ।
ਓਕੇ। ਜੀ।
ਪੂਰੇ ਆਪਣਾ ਕਰੂ ਨੇ, ਪੂਰਾ ਏਅਰ ਇੰਡੀਆ ਦੇ ਕਰੂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ।
ਜੀ।
ਮੈਂ ਤੁਹਾਨੂੰ ਥੋੜਾ ਇੱਕੋ ਅ, ਦੇਣਾ ਉਹ ਅ, ਉਹ ਫੜਾਣਾ ਜੀ, ਇੱਕ ਮਿੰਟ, ਕਾ- ਕਾਗਜ਼ ਫੜਾਓ। ਉਹਦੇ ਚ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਏਅਰ ਇੰਡੀਆ ਦਾ ਕਿਸ ਤਰ੍ਹਾਂ ਉਹ- ਉਹਨਾਂ ਨੇ ਸਾਨੂੰ ਅ, ਸਨਮਾਨਿਤ ਕੀਤਾ।
ਹੂੰ। ਹੂੰ।
ਹਾਂ।
ਜੀ, ਅਖੀਰ ਮਤਲਬ ਬਰਥਡੇ ਵੀ ਮਨਾਇਆ ਤੇ ਸਨਮਾਨਿਤ ਵੀ ਕੀਤਾ।
ਹਾਂਜੀ। ਹਾਂਜੀ ਹਾਂਜੀ ਤੇ ਇਹ ਸਰਟੀਫਿਕੇਟ ਹੈ ਜੀ, ਆ ਤੁਸੀਂ ਦੇਖ ਸਕਦੇ ਹੋ।
ਬਿਲਕੁਲ ਤਾਂ ਦਰਸ਼ਕੋ ਤੁਸੀਂ ਹਾਂ।
ਇਹ ਏਅਰ ਇੰਡੀਆ ਵੱਲੋਂ ਆਪਾਂ ਨੂੰ ਮਿਲਿਆ ਹੈ।
ਹਾਂ ਜੀ।
ਥੋੜਾ ਪੜ੍ਹ ਕੇ ਮੈਂ ਤੁਹਾਨੂੰ ਦੱਸ ਦਿੰਦਾ।
ਹਾਂ, ਬਿਲਕੁਲ।
ਆ ਓਕੇ, ਹਾਂਜੀ ਹਾਂਜੀ On behalf of Mister India, we with Mister Amandeep Singh very happy birthday and we are uh, to have to ਇੱਕ minute, your special day, Steel Man of India.
ਗ੍ਰੀਟਿੰਗ ਹੀ ਦੇਤਾ ਤੁਹਾਨੂੰ ਬਣਾ ਕੇ। ਜੀ। ਕੀ ਬਾਤ ਹੈ। ਹੂੰ। ਜੀ। ਵਾਹ!
ਇਹ ਹੈਗੇ ਜੀ our crew and A I one five three Air India. ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿਉਂਕਿ ਇਹ ਜਿਹੜੀ ਓਪਰਚੁਨਿਟੀ, ਜਿਹੜਾ ਗਿਫਟ ਦਿੱਤਾ, ਇਹ ਲਾਈਫ ਟਾਈਮ ਅਚੀਵਮੈਂਟ ਗਿਫਟ ਹੈਗਾ, ਕਿਉਂਕਿ ਤੀਹ ਹਜ਼ਾਰ ਫੀਟ ਉੱਤੇ ਆਪਣਾ ਬਰਥਡੇ ਮਨਾਇਆ ਗਿਆ, ਪੈਂਤੀ ਹਜ਼ਾਰ ਫੀਟ ਤੇ ਤਾਂ ਸਰਟੀਫਿਕੇਟ ਦਿੱਤਾ।
ਹਾਂਜੀ, ਹਾਂ, ਬਿਲਕੁਲ। ਜੀ। ਜੀ। ਜੀ।
ਤੇ ਉਹ ਮੈਂ ਦਿਲੋਂ ਧੰਨਵਾਦ ਕਰਨਾ ਏਅਰ ਇੰਡੀਆ ਦਾ, ਜਿਹੜਾ ਇੰਨਾ ਪਿਆਰ ਇੱਕ ਦਿੱਤਾ ਤੇ ਬਹੁਤ ਇਹ ਲਾਈਫ ਟਾਈਮ ਯਾਦ ਰਹੇਗਾ ਕਿ ਬਰਥਡੇ ਆਪਾਂ ਪੈਂਤੀ ਹਜ਼ਾਰ ਫੀਟ ਦੇ ਉੱਪਰ ਮਨਾਇਆ ਗਿਆ।
ਬਿਲਕੁਲ।
ਤੇ ਏਅਰ ਇੰਡੀਆ ਦਾ ਮੈਂ ਦਿਲੋਂ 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 ਧੰਨਵਾਦ ਕਰਨਾ ਚਾਹੁੰਦਾ।
ਬਿਲਕੁਲ। ਸੋ ਸੋ ਦਰਸ਼ਕੋ, ਤੁਹਾਨੂੰ ਦੱਸਣਾ ਵੀ ਚਾਹੁੰਦੇ ਹਾਂ, ਸਮੇਂ-ਸਮੇਂ ਤੇ ਵੀਰ ਜੀ ਬਹੁਤ ਕੋਸ਼ਿਸ਼ਾਂ ਕਰਦੇ ਨੇ ਕਿ ਸਾਡੇ ਦੇਸ਼ ਦਾ ਨਾਂ ਤਾਂ ਰੌਸ਼ਨ ਹੋਵੇ, ਉੱਥੇ ਗੁਰਸਿੱਖ ਬੱਚੇ ਉੱਭਰ ਕੇ ਸਾਹਮਣੇ ਆਉਣ, ਕਿਉਂਕਿ ਪਤਾ ਲੱਗੇ ਕਿ ਗੁਰਸਿੱਖ ਵੀ ਕਿਤੇ ਵੀ ਚਲੇ ਜਾਣ ਆਪਣੇ ਨਿਸ਼ਾਨ ਸਾਹਿਬ ਦੇ ਨਾਲ ਜਿੱਤ ਪ੍ਰਾਪਤ ਕਰ ਹੀ ਲੈਂਦੇ ਨੇ। ਤੇ ਅੱਜ ਗੋਲਡ ਮੈਡਲ ਜਿੱਤ ਕੇ ਆਏ ਸੀ, ਸੋ ਅਸੀਂ ਵੀ ਸੋਚਿਆ ਕਿ ਜ਼ਰੂਰ ਇਹਨਾਂ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਇਹ- ਇਹਨਾਂ ਦੀ ਗੱਲਬਾਤ ਸਾਂਝੀ ਕਰੀਏ। ਭਾਜੀ, ਬਹੁਤ ਵਧਾਈ ਹੈ ਤੁਹਾਨੂੰ ਕਿ ਤੁਸੀਂ ਜਿੱਤ ਕੇ ਆਏ ਹੋ, ਦੇਸ਼ ਦਾ ਨਾਂ ਤਾਂ ਰੌਸ਼ਨ ਕੀਤਾ, ਉੱਥੇ ਹੀ ਨਿਸ਼ਾਨ ਸਾਹਿਬ ਚਲਾ ਕੇ ਇੱਕ ਸਿੱਖ ਕੌਮ ਦਾ ਜਿਹੜਾ ਉਹ ਵੀ ਨਾਮ ਉੱਚਾ ਕੀਤਾ।
ਹਾਂਜੀ, ਮੈਂ ਤੁਹਾਡੇ ਚੈਨਲ ਦੇ ਵੱਲੋਂ ਇੱਕ ਸੁਨੇਹਾ ਸੰਗਤਾਂ ਨੂੰ ਦੇਣਾ ਚਾਹੁੰਦਾ ਕਿ ਮੇਰੀ ਅਕੈਡਮੀ ਇਸਮਾਇਲਾਬਾਦ ਕੁਰੂਕਸ਼ੇਤਰ ਵਿੱਚ ਹੈਗੀ ਹੈ।
ਜੀ। ਹੂੰ।
ਇਹਦੇ ਵਿੱਚ ਮੈਂ ਸਾਰੇ ਧਰਮਾਂ ਦੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਤੇ ਗੁਰਸਿੱਖ ਬੱਚੇ ਜਿਨ੍ਹਾਂ ਨੂੰ ਵੀ ਜ਼ਰੂਰਤ ਹੈ ਅ, ਇੱਕ ਅੱਛਾ ਪਲੇਅਰ ਬਣਨ ਦੀ, ਤੇ ਉਹ ਗੁਰਸਿੱਖ ਬੱਚੇ ਮੇਰੇ ਕੋਲ ਡੇਢ ਦੋ ਸੌ ਬੱਚਾ ਹੈਗਾ ਅਲੱਗ-ਅਲੱਗ ਪਿੰਡਾਂ ਦਾ।
ਜੀ। ਹੂੰ। ਜੀ।
ਤੇ ਮੈਂ ਇਹ ਵਾਹਿਗੁਰੂ ਦੀ ਕਿਰਪਾ ਨਾਲ ਅਕੈਡਮੀ ਸਟਾਰਟ ਕੀਤੀ ਹੈ। ਜੋ ਵੀ ਗੁਰਸਿੱਖ ਜਿਹੜਾ ਸੁਣ ਰਹੇ ਨੇ ਇੰਟਰਵਿਊ, ਸਾਡੇ ਨਾਲ ਜੁੜਨਾ ਚਾਹੁੰਦਾ ਹੋਏ, ਸਾਡਾ ਇੱਕੋ ਹੀ ਮਕਸਦ ਹੈ, ਨੌਜਵਾਨਾਂ ਨੂੰ ਨਸ਼ਿਆਂ ਨੂੰ ਦੂਰ ਕਰਕੇ ਉਹਨਾਂ ਨੂੰ ਸਟਰੋਂਗ ਬਣਾਉਣਾ ਤੇ ਉਹਨਾਂ ਦਾ ਫਿਊਚਰ ਬਣਾਉਣਾ ਗੇਮ ਦੇ ਵਿੱਚ।
ਹੂੰ। ਬਿਲਕੁਲ। ਹੂੰ। ਜੀ।
ਜਦੋਂ ਗੇਮ ਵਿੱਚ ਉਹ ਇੰਟਰਨੈਸ਼ਨਲ, ਨੈਸ਼ਨਲ ਲੈਵਲ ਤੇ ਜਿੱਤਦਾ ਹੈ ਤਾਂ ਉਹਦੇ ਮਾਤਾ ਪਿਤਾ ਨੂੰ ਖੁਸ਼ੀ ਮਿਲਦੀ ਹੈ ਤੇ ਉਹਦਾ ਕੈਰੀਅਰ ਬਣਦਾ, ਉਹ ਅੱਗੇ ਕਾਮਯਾਬ ਹੁੰਦਾ। ਤੋ ਉਸੀ ਮਕਸਦ ਲਈ ਮੈਂ ਲੱਗਾ ਹੋਇਆ ਤੇ ਮੈਂ ਇਹ ਵਾਅਦਾ ਕਰਦਾ ਸੰਗਤਾਂ ਸਾਹਮਣੇ, ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਜਦੋਂ ਵੀ ਵਰਲਡ ਚੈਂਪੀਅਨਸ਼ਿਪ ਜਾਵਾਂਗਾ, ਨਿਸ਼ਾਨ ਸਾਹਿਬ ਲਾਵਾਂਗਾ। ਅੱਗੇ ਤਾਂ ਹਾਲੇ ਸ਼ੁਰੂਆਤ ਹੋਈ ਹੈ, ਹਾਲੇ ਤਾਂ ਬਹੁਤ ਵੱਡੀ ਵੱਡੀ ਚੈਂਪੀਅਨਸ਼ਿਪ ਅਸੀਂ ਜਿੱਤਣੀ ਆ ਤੇ ਵਰਲਡ ਚੈਂਪੀਅਨ ਇੱਕ ਸਿੰਘ ਨੂੰ ਦੇਖਣਾ ਚਾਹੁੰਦਾ ਮੈਂ, ਤੇ ਉਹ ਉਹਦੇ ਲਈ ਮੈਂ ਲੱਗਿਆ ਹੋਇਆ ਤਾਂ ਕਿ ਆਪਣੇ ਜਿੰਨੇ ਵੀ ਗੁਰਸਿੱਖ ਨੇ ਆਲ ਵਰਲਡ ਦੇ ਵਿੱਚ, ਹਰ ਗੇਮਾਂ ਵਿੱਚ ਆ ਕੇ ਆਪਣੇ ਸਿੱਖੀ ਦਾ ਨਾਂ ਚਮਕਾਉਣ।
ਬਿਲਕੁਲ। ਜੀ ਬਿਲਕੁਲ। ਜੀ ਬਿਲਕੁਲ।
ਉਹਦੇ ਹੀ ਮੇਰਾ ਮਕਸਦ ਹੈ, ਉਹਦੇ ਲਈ ਮੈਂ ਲੱਗਿਆ ਹੋਇਆ।
ਅਮਨਦੀਪ ਭਾਜੀ, ਜਦੋਂ ਜਿੱਤਦੇ ਹੋ ਤੇ ਦਿੱਲੀ ਏਅਰਪੋਰਟ ਤੇ ਕਿਵੇਂ ਦਾ ਸਵਾਗਤ ਹੁੰਦਾ, ਕੀ ਸੋਚਿਆ ਸੀ ਤੇ ਕੀ ਹੋਇਆ?
ਹਾਂਜੀ, ਜਦੋਂ ਅਸੀਂ ਦਿੱਲੀ ਏਅਰਪੋਰਟ ਉਤਰੇ, ਤੇਰਾਂ ਤਰੀਕ ਨੂੰ ਅਸੀਂ ਸਵੇਰੇ ਸਾਢੇ ਸੱਤ ਉਤਰੇ ਸੀ। ਉਸ ਤੋਂ ਬਾਅਦ ਨੌ ਵਜੇ ਅਸੀਂ ਬਾਹਰ ਆਏ ਲਗੇਜ ਵਗੈਰਾ ਲੈ ਕੇ, ਤੇ ਮੈਡਲ ਬੱਚਿਆਂ ਨੇ ਪਾਏ ਸੀ, ਇੰਡੀਆ ਡਰੈਸ ਪਾਏ ਸੀ, ਨਿਸ਼ਾਨ ਸਾਹਿਬ ਸਾਡੇ ਕੋਲ ਸੀ, ਇੰਡੀਆ ਦਾ ਝੰਡਾ ਸਾਡੇ ਕੋਲ ਸੀ। ਤੇ ਅਸੀਂ ਬਾਹਰ ਆਏ ਤੇ ਮੈਂ ਚਮਨਵੀਰ ਜੀ, ਦਾ ਦਿਲੋਂ, ਚਮਨ ਸਿੰਘ ਖਾਲਸਾ ਜੀ ਦਾ, ਮੈਂ ਦਿੱਲੀ ਤੋਂ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਏਅਰਪੋਰਟ ਤੇ।
ਜੀ।
ਆ ਰਾਮਗੜੀਆ ਬੋਰਡ ਵਾਲਿਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਪੂਰੀ ਸੁਸਾਇਟੀ ਨੇ ਆ ਕੇ ਮੈਨੂੰ ਸਨਮਾਨਿਤ ਕੀਤਾ, ਤੇ ਤਜਿੰਦਰ ਵੀ ਜੀ ਦਾ ਸਪੈਸ਼ਲ ਧੰਨਵਾਦ ਜਿਹੜੇ ਦਿੱਲੀ ਤੋਂ ਨੇ। ਆ ਉਹਨਾਂ ਨੇ ਤੇ ਸਾਰਿਆਂ ਨੇ ਟੀਮ ਨੇ ਮਿਲ ਕੇ ਆਪਣਾ ਏਅਰਪੋਰਟ ਤੋਂ ਬਹੁਤ ਧੂਮਧਾਮ ਨਾਲ ਸਵਾਗਤ ਹੈ, ਜੈਕਾਰੇ ਹੋਏ, ਬਹੁਤ ਵਧੀਆ ਸੋਹਣਾ ਸਵਾਗਤ ਹੋਇਆ।
ਜੀ।
ਮਨ ਖੁਸ਼ ਹੁੰਦਾ ਜਦੋਂ ਕੋਈ ਜਿੱਤ ਕੇ ਆਉਂਦਾ ਤੇ ਏਅਰਪੋਰਟ ਤੇ ਸਨਮਾਨ ਹੋਵੇ। ਉਸ ਤੋਂ ਬਾਅਦ ਫਿਰ ਰਾਮਗੜੀਆ ਬੋਰਡ ਵਾਲੇ ਸਾਨੂੰ ਆਪਣੀ ਸੁਸਾਇਟੀ ਦੇ ਵਿੱਚ ਲੈ ਗਏ ਆਪਣੇ ਇਲਾਕੇ 'ਚ ਆ ਫਤਿਹ ਨਗਰ, ਤੇ ਉੱਥੇ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ।
ਬਿਲਕੁਲ।
ਉਸ ਤੋਂ ਬਾਅਦ ਮੈਂ ਦਿੱਲੀ ਕਮੇਟੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਤਜਿੰਦਰ ਵੀਰ ਜੀ ਨੇ ਜਿਹੜੀ ਬੜੀ ਅ, ਮਿਹਨਤ ਕੀਤੀ, ਸਾਨੂੰ ਦਿੱਲੀ ਕਮੇਟੀ ਤੋਂ ਅ, ਸਾਨੂੰ ਲੈ ਗਏ ਤੇ ਉਹ ਕ- ਉਹਨਾਂ ਨਾਲ ਮਿਲਾਇਆ, ਤੇ ਉਹਨਾਂ ਵੱਲੋਂ ਦਿੱਲੀ ਕਮੇਟੀ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਬਹੁਤ ਅੱਛੇ ਤਰੀਕੇ ਨਾਲ ਸਨਮਾਨਿਤ ਕੀਤਾ ਤੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਗਿਆਰਾਂ ਬੱਚਿਆਂ ਨੂੰ ਦਿੱਤੇ। ਇਹ ਦਿਲੋਂ ਧੰਨਵਾਦ ਹੈ ਕਿਉਂਕਿ ਜਦੋਂ ਬੱਚਾ ਪੈਸੇ ਲਾ ਕੇ ਜਾਂਦਾ, ਜਦੋਂ ਉਹਨੂੰ ਥੋੜੀ ਇਨਕਮ ਆ ਮਿਲ ਜਾਂਦੀ ਹੈ ਬੱਚੇ ਨੂੰ ਹਨਾ, ਤੇ ਉਹ ਬੱਚਾ ਖੁਸ਼ ਹੁੰਦਾ ਕਿਉਂਕਿ ਆਪਣੇ ਕੱਪ- ਆਪਣੇ ਹਾਂ, ਬਹੁਤ ਦਾ ਹਾਂਜੀ ਹਾਂਜੀ, ਤੇ ਦਿੱਲੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਜੀ। ਹਾਂ। ਬਿਲਕੁਲ, ਜਦੋਂ ਤੁਹਾਡਾ ਇਦਾਂ ਤੁਹਾਡਾ ਹੌਸਲਾ ਵਧਾਉਣ ਤਾਂ ਖੁਸ਼ ਵੀ ਹੁੰਦੇ ਹੋ ਕਿ ਅੱਗੇ ਵੀ ਖੇਡ ਕੇ ਨਾਮ ਰੋਸ਼ਨ ਕਰੀਏ।
ਉਸ ਤੋਂ ਬਾਅਦ ਅਸੀਂ ਇੱਕ ਜਿਮ ਵਿੱਚ ਗਏ, ਉਹਨਾਂ ਨੇ ਸਵਾਗਤ ਕੀਤਾ ਤੇ ਹੁਣ ਸਵਾਗਤ ਸ਼ੁਰੂ ਹੋ ਗਏ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਲਗਾਤਾਰ ਵਨ ਵੀਕ ਸਾਡੇ ਸਵਾਗਤ ਹੋਣੇ ਨੇ, ਅ, ਸਨਮਾਨ ਹੋਣਾ ਬੱਚਿਆਂ ਦਾ ਹਨਾ।
ਹਾਂ। ਜੀ। ਬਿਲਕੁਲ।
ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਦਿਲੋਂ ਪਿਆਰ ਕਰਦੇ ਨੇ ਕਿਉਂਕਿ ਤੁਹਾਡੇ ਪਿਆਰ ਕਰਕੇ ਅਸੀਂ ਹੈਗੇ ਆ।
ਪਰ ਤੁਹਾਡੀ ਮਿਹਨਤ ਕਿੰਨੀ ਹੁੰਦੀ ਆ ਇਹ ਗੇਮ ਨੂੰ ਜਿੱਤਣ ਦੇ ਲਈ?
ਹਾਂਜੀ ਹਾਂਜੀ।
ਕਿਵੇਂ ਤੁਸੀਂ ਮਤਲਬ ਕਿ ਆਪਣਾ ਪੂਰਾ ਸੌ ਪਰਸੈਂਟ ਦਿੰਦੇ ਹੋ?
ਇਹ ਕੈਂਪੋ ਗੇਮ ਅਸੀਂ ਪੰਜ ਮਹੀਨੇ ਪਹਿਲਾਂ ਪਤਾ ਚੱਲ ਗਿਆ ਸੀ ਵੀ ਆਪਣਾ ਯੂਰਪ ਦੇ ਵਿੱਚ ਆ ਰਹੀ ਹੈ ਤੇ ਪੂਰੀ ਤਿਆਰ ਕਰੀ ਹੈ ਆਪਾਂ, ਤੇ ਆਪਾਂ ਪੂਰੀ ਬੱਚਿਆਂ ਨੂੰ ਲਗਾਤਾਰ ਚਾਰ ਚਾਰ ਘੰਟੇ ਡੇਲੀ ਟ੍ਰੇਨਿੰਗ ਚੱਲਦੀ ਸੀ ਔਰ ਕੈਂਪੋ ਗੇਮ ਤੋਂ ਪੰਦਰਾਂ ਦਿਨ ਪਹਿਲਾਂ ਸਾਰਾ ਸਾਰਾ ਦਿਨ ਬੱਚੇ ਇੱਥੇ ਰਹਿੰਦੇ ਸੀ।
ਹਾਂ। ਹਾਂ। ਜੀ। ਹਾਂ।
ਪੂਰੀ ਉਹਨਾਂ ਨੂੰ ਇੱਕ ਇੱਕ ਟੈਕਨੀਕ ਸਿਖਾਈ ਜਾਂਦੀ ਹੈ, ਪ੍ਰੋਪਰ ਨੌਲੇਜ, ਕਿਉਂਕਿ ਫਾਈਟ ਕਰਨਾ ਤੇ ਸਿੱਖ ਕੇ ਕਰਨਾ 'ਚ ਫਰਕ ਹੈ।
ਜੀ।
ਟੈਕਨੀਕਲ ਤਰੀਕੇ ਨਾਲ ਸਾਡੇ ਪਲੇਅਰ ਅਟੈਕ ਕਰਦੇ ਆ, ਟੈਕਨੀਕਲ ਤਰੀਕੇ ਨਾਲ ਬਚਦੇ ਆ, ਤਾਂ ਹੀ ਅਸੀਂ ਨੋਕਆਊਟ ਕਰਦੇ ਆ ਪਲੇਅਰ ਨੂੰ।
ਹੂੰ।
ਹੁਣ ਮੇਰਾ ਬੇਟੇ ਬਾਰੇ ਤੁਸੀਂ ਫਾਈਟ ਦੇਖਦੇ ਹੋ ਕਿ ਜਿੱਦਾਂ ਚੋਕ ਲਗਾ ਕੇ ਬੇਹੋਸ਼ ਕਰ ਦਿੰਦਾ ਬੰਦੇ ਨੂੰ, ਕਿਉਂਕਿ ਇਹ ਚੀਜ਼ਾਂ ਇਦਾਂ ਨਹੀਂ ਆਉਂਦੀਆਂ, ਉਹਦੇ ਲਈ ਰੋਜ਼ ਮਿਹਨਤ ਕਰਨੀ ਪੈਂਦੀ ਹੈ।
ਜੀ ਬਿਲਕੁਲ।
ਖੇਡਣਾ ਹਰ ਕੋਈ ਚਾਹੁੰਦਾ, ਜਾਣਾ ਹਰ ਕੋਈ ਚਾਹੁੰਦਾ, ਪਰ ਲੜ ਕੇ ਜਿੱਤਣ ਲਈ ਪੂਰੀ ਪ੍ਰੋਪਰ ਮਿਹਨਤ ਚਾਹੀਦੀ ਹੈ ਤੇ ਉਹੀ ਅਸੀਂ ਚਾਹੁੰਦੇ ਹਾਂ।
ਹੂੰ।
ਕਿਉਂਕਿ ਮੇਰੀ training U S A America ਤੋਂ ਹਰਵਿੰਦਰ ਸਿੰਘ ਭਾਜੀ ਨੇ ਕਰਵਾਈ ਸੀ ਯੂ ਐਸ ਏ ਤੋਂ, ਜੈਕਸਨ ਵਿੰਗ ਵਰਲਡ ਦੀ ਨੰਬਰ ਇੱਕ ਅਕੈਡਮੀ, ਉੱਥੋਂ ਮੇਰੀ ਟ੍ਰੇਨਿੰਗ ਹੋਈ ਹੈ।
ਹੂੰ। ਹੂੰ।
ਤੇ ਮੈਂ ਅਕੈਡਮੀ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸੋਹਣੀ ਨੌਲੇਜ ਦਿੱਤੀ ਤਾਂ ਕਿ ਮੈਂ
ਬਿਸ਼ਪ ਕੋਲ ਤਾਂ ਲੱਕੀ ਚੈਮ ਹੋ ਤੁਸੀਂ।
ਹਾਂ, ਬਸ ਇਦਾਂ ਹੈ ਕਿ ਬੇਟਾ ਹੈ ਤੇ ਬੇਟੇ ਨੂੰ ਤਾਂ ਮੈਂ ਬਾਰਾਂ ਸਾਲ ਦਾ ਸੀ, ਹੁਣ ਸੋਲਾਂ ਸਾਲ ਦਾ ਹੋ ਗਿਆ।
ਬਿਲਕੁਲ।
ਸਾਢੇ ਚਾਰ ਸਾਲ ਆਪਾਂ ਇਹਨੂੰ, ਮਤਲਬ ਸਾਢੇ ਸੋਲਾਂ ਸਾਲ ਦਾ ਹੋ ਗਿਆ, ਸਾਢੇ ਚਾਰ ਸਾਲ ਇਹਨੂੰ ਜਿਹੜਾ ਮੈਂ ਸਿੱਖਿਆ ਸੀ ਪੂਰਾ ਇਹਨੂੰ ਪ੍ਰੋਪਰ ਸਿਖਾਤਾ, ਅਮਰੀਕਾ ਵਾਲੀ ਜਿਹੜੀ ਨੌਲੇਜ ਸੀ ਟੋਟਲ।
ਜੀ। ਬਿਲਕੁਲ।
ਇਹਨੂੰ ਨਹੀਂ, ਬਾਕੀ ਸਾਰੇ ਬੱਚਿਆਂ ਨੂੰ ਵੀ ਸੇਮ ਸਿਖਾਇਆ ਹਨਾ, ਤੇ ਬਹੁਤ ਸੋਹਣੀ ਫੋਲੋ ਵੀ ਕਰਦਾ, ਆਪਣੇ ਆਪ ਵੀ ਕਰਦਾ ਤੇ ਆਪਣਾ ਅਗਲਾ ਜਿਹੜਾ ਸੁਪਨਾ ਹੈ ਵਿਸ਼ਵ ਨੂੰ ਯੂ ਐਫ ਸੀ ਫਾਈਟ ਦੇ ਵਿੱਚ ਪਹੁੰਚਾਉਣਾ, ਜਿਹਦੇ 'ਚ ਹਾਲੇ ਤੱਕ ਕੋਈ ਸਿੰਘ ਨਹੀਂ ਪਹੁੰਚਿਆ, ਉਸ ਫਾਈਟ ਵਿੱਚ ਪਹੁੰਚਾ ਕੇ ਸਿੱਖੀ ਦਾ ਨਿਸ਼ਾਨ ਸਾਹਿਬ ਗੱਡਣਾ ਉਹਦੇ 'ਚ।
ਹੂੰ। ਹੂੰ। ਹਾਂ। ਬਿਲਕੁਲ, ਸੋ ਬਹੁਤ ਅੱਛਾ ਸੁਪਨਾ ਲੈ ਕੇ ਚੱਲੇ ਹੋ, ਆਸ ਕਰਦੇ ਹਾਂ ਤੁਹਾਡਾ ਸੁਪਨਾ ਵੀ ਪੂਰਾ ਹੋਵੇ। ਬਿਸ਼ਪ, ਫਿਰ ਤਿਆਰੀ ਕਰ ਰਹੇ ਹੋ ਬਾਪ ਦਾ ਸੁਪਨਾ ਪੂਰਾ ਕਰਨ ਦੇ ਲਈ?
ਹਾਂਜੀ, ਫੁੱਲ ਤਿਆਰੀ ਕਰ ਰਿਹਾ, ਆਪਣਾ ਹੰਡਰਡ ਪਰਸੈਂਟ ਦੇ ਰਿਹਾ ਹਰ ਇੱਕ ਗੇਮ ਦੇ ਵਿੱਚ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਪੜ੍ਹਾਈ ਨੂੰ ਤੇ ਗੇਮ ਨੂੰ, ਕਿਵੇਂ ਟਾਈਮ ਦਿੰਦੇ?
ਹਾਂਜੀ, ਉਹ ਮੈਨੇਜ ਕਰੀਦਾ ਹੈ, ਇਹਦੇ ਵਾਸਤੇ ਵੀ ਟਾਈਮ ਕੱਢੀਦਾ, ਪੜ੍ਹਾਈ ਵਾਸਤੇ ਵੀ ਕੱਢੀਦਾ ਹੈ। ਮਤਲਬ ਦੋ ਤੋਂ ਤਿੰਨ ਘੰਟੇ ਟ੍ਰੇਨਿੰਗ ਰੋਜ਼ ਰੈਗੂਲਰ ਹੈ। ਬਾਕੀ ਰਨਿੰਗ ਹੋ ਗਈ ਉਹਦੇ ਵਿੱਚ ਤੇ ਬਾਕੀ ਸਟਰੈਂਥ ਸਟੈਮਿਨਾ ਦੀ ਸਾਰੀ ਐਕਸਰਸਾਈਜ਼ਸ ਤੇ ਟ੍ਰੇਨਿੰਗ ਜਿਹੜੀ ਨੌਲੇਜ ਹੈ ਉਹ ਉਹਦੇ ਵਾਸਤੇ ਵੀ ਅਲੱਗ ਟਾਈਮ ਹੁੰਦਾ ਹੈ, ਤੇ ਮੈਡੀਟੇਸ਼ਨ, ਤੇ ਸਟੱਡੀ ਵਾਸਤੇ ਵੀ ਅਲੱਗ ਟਾਈਮ ਹੈ।
ਜੀ।
ਹਾਂਜੀ।
ਉਮੀਦ ਹੈ ਕਿ ਹੁਣ ਸੁਪਨਾ ਪੂਰਾ ਕਰਕੇ ਹਟਾਂਗਾ ਪਿਤਾ ਦਾ।
ਹਾਂਜੀ, ਉਮੀਦ ਹੈ, ਆਪਣਾ ਹੰਡਰਡ ਪਰਸੈਂਟ ਦੇਵਾਂਗਾ ਹਰ ਇੱਕ ਤੇ ਸੁਪਨਾ ਪੂਰਾ ਕਰਾਂਗਾ।
ਜੀ ਬਿਲਕੁਲ, ਬਿਸ਼ਪ ਜੋ ਸੁਪਨਾ ਲੈ ਕੇ ਚੱਲੇ, ਉਹਨਾਂ ਦਾ ਅਹ, ਸੁਪਨਾ ਹੈ ਕਿ ਜਿਹੜੀ ਐਮਐਮਏ ਵਰਲਡ ਦੀ ਫਾਈਟ ਹੈ ਉਹਦੇ ਵਿੱਚ, ਯੂਐਫਸੀ ਫਾਈਟ ਆ ਉਹਦੇ ਵਿੱਚ ਜਿਹੜਾ ਕਿ ਨਿਸ਼ਾਨ ਸਾਹਿਬ ਚਲਾਉਣਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।